ਬੋਲੇ ਦੇ ਬਾਅਦ ਨਾਲ ਗੱਲ ਕਰ ਜੋ।
ਬੋਲ।
ਫਿਰ 45 ਦੀ ਤਾਂ ਹੈ ਨਹੀਂ।
ਫਿਰ ਤੂੰ ਕਿੰਨੇ ਦੀ? 20 ਦੀ ਆ ਬੱਕਰੀ?
30 ਲਾਇਆ, 30 ਲਾਇਆ,
ਕੀ ਲਾਇਆ?
ਚੱਲ ਕੋਈ ਨੀ, ਲਾ ਲਾ ਹੋਰ ਲਾ ਲਾ।
ਇਹਦੀ ਤਾਂ ਲੱਗ ਰਿਹਾ।
30,000 ਲਾਤਾ ਯਾਰ, ਕਮਾਲ ਕਰਦਾ ਤੂੰ।
ਨਹੀਂ ਨਹੀਂ ਰਾਜੂ, ਚੱਲ ਯਾਰ, ਉਹਨੂੰ ਨਹੀਂ ਸਮਝ ਆਈ ਤਾਂ ਹੀ ਛੱਡ ਕੇ ਜਾਈ।
ਹੈਂ?
ਸਿੱਧੀ ਗੱਲ ਆ, ਤੇਰੀ ਵਿਹਾਰ ਵਾਲੀ ਉਹ ਮੈਂ ਹੀ ਆ ਲੈਣਾ।
ਚੱਲ ਇਹਨੇ ਰੱਖਣੀ ਤੇ ਪਸੰਦ ਆ ਮੁੰਡੇ ਦੇ ਬੱਕਰੀ, ਮਿੱਤਰ ਹੈ ਆਪਣਾ।
ਬੱਕਰੀ ਦਾ ਵੇਖ ਯਾਰ, ਹੁਣੇ
ਓਏ ਆਪਣਾ ਮਿੱਤਰ ਹੈ ਯਾਰ ਖਾਸ।
ਉਹ ਨਹੀਂ ਆਇਆ, ਕੱਚੀਆਂ ਗੋਲੀਆਂ ਖੇਡੇ ਤਾਂ ਨਹੀਂ ਚੱਲਣੀ, ਹਿਸਾਬ ਨਾਲ ਚੱਲ ਸਿੱਧੀਆਂ ਦਾ ਤੇ ਉਹ ਜਿਵੇਂ
ਰੱਖੇ। ਤੂੰ ਵੀ ਦੱਸ ਪੱਕੀਆਂ ਗੋਲੀਆਂ ਕਿੱਥੇ ਲੱਗਣਗੀ ਹੈ?
40 ਦੀ ਲੈ ਆ ਯਾਰ, 40 ਦੀ ਲੈ ਆ, ਵੇਚਣੀ ਵੇਚਣੀ।
ਸਾਈ ਗੱਡੀ ਹੋਰਾਂ
ਉੱਧਰ ਯਾਰ
ਨਾ ਪਰਾਂ ਹੋਈ ਮੇਰੇ ਮੈਂ ਲੰਘ ਜਾ ਤੇਰਾ।
ਆ ਐਵੇਂ ਕੱਚੀਆਂ ਹੀ ਆ ਨਾ ਉੱਥੇ।
ਇਹਦੀ ਭੈਣ ਹੁਣੀ 45,000 ਦੀ ਵੇਚੀ ਆ।
ਪਤਾ ਹੈ ਮੈਨੂੰ, ਉਹ ਲੈ ਗਿਆ ਬੱਬੂ।
ਬੱਬੂ ਲੈ ਗਿਆ ਮੱਝੂ ਕਿਆਣਾ।
ਹਾਂ, ਬੱਬੂ ਲੈ ਕੇ ਗਿਆ ਹੁਣੇ ਸਾਨੂੰ ਤਾਂ ਆਪਣੇ ਕੋਲ ਪੈਸੇ ਵਾਲੀ ਲੈਂਦਾ ਸੀਗਾ ਪੰਜ।
ਹਾਂ, ਮੱਜੂ ਕਿਆਣਾ ਲੈ ਗਿਆ, 45 ਦੀ ਲੈ ਕੇ ਗਿਆ ਉਹ। ਨਾਲੇ ਹਲੇ ਕੱਚੀ ਸੀ 10 ਦਿਨ।
ਕੱਚੀ ਪੂਰੀ ਕੱਚੀ ਤਿਆਰ ਆ ਬੱਕਰੀ।
ਇਹ ਤਿਆਰ ਹੈ। ਗੱਲ ਸੁਣਦਾ ਮੇਰੀ, ਉਹ ਕੋਈ ਵਪਾਰੀ ਨਹੀਂ, ਵਪਾਰੀ ਦਾ ਭਾਈ ਨਹੀਂ, ਉਹਨੇ ਘਰੇ ਰੱਖਣੀ ਆ ਦੁੱਧ ਪੀਣ ਨੂੰ। ਆਹ ਤੀ ਲਵੀ ਆਹ ਸਰਪੰਚ ਵਾਲਾ ਪਿੰਡ
ਘਰੇ ਖੜੀ ਤਾਂ ਸੋਹਣੀ ਲੱਗੂ ਗਰਮੀਆਂ ਚ।
ਮੈਂ ਬਤਲੇਰਾ। ਚਲ ਉਹਦੇ ਵਿਚਾਰੇ ਦੇ ਪਸੰਦ ਆ, ਕਾਹਨੂੰ ਭਖਾਈਆਂ ਕਰੂਰੇ ਮੰਡੀ 'ਚ ਬੱਕਰੀਆਂ ਦਾ ਹੋਰ ਬਥੇਰੀਆਂ ਦਵਾ ਦੂੰ।
ਚੱਲ ਦੱਸ ਦੇ।
31,000 ਦੀ ਦੇ ਦੇ ਬਸ। ਉਹ ਕਹਿੰਦਾ 31 ਤੋਂ ਵੱਧ ਮੇਰੇ 'ਚ ਗੁੰਜਾਇਸ਼ ਨਹੀਂ।
ਰਹਿਣ ਦੇ ਫਿਰ ਨਾ ਫਿਰ।
ਉਹ ਤਾਂ ਠੀਕ।
ਹੋਰ ਫਿਰ ਕਿੰਨੇ ਦੀ?
ਉਹ ਭਰਾਵਾ ਐ 31 32 ਹਜ਼ਾਰ ਹਜ਼ਾਰ ਦਾ ਅਸੀਂ ਛੋਟ ਹੀ ਕਰ ਦਿੰਦੇ ਆ ਖੜੇ ਕਮਲਾ।
ਕਿਹਨੂੰ ਕਰਤੀ? ਮੈਨੂੰ ਤਾਂ ਕਦੇ ਕਰੀ ਨਹੀਂ।
ਮੈਂ ਕਰਦਾ ਹੁਣ ਵਕਾ ਬੱਕਰੀ ਕਰੂੰਗਾ 42 ਦੀ ਵੇਚ, ਮੈਂ ਦਿੰਦਾ 2000 ਛੋਟ। ਐ ਦਿੰਦੇ ਹੁੰਦੇ ਅਸੀਂ ਛੋਟ
ਤੇਰੇ ਮੁੰਡੇ ਤੋਂ ਭੇਡਾਂ ਲਈਆਂ ਤੇ ਕਿਤੇ ਨਹੀਂ ਤਾਂ ਛੋੜ ਕਰੀ 200 ਰੁਪਇਆ ਮਸਾਂ ਕਰਿਆ।
ਹੈ। ਉਹ ਨਹੀਂ ਮੈਂ ਜਾਣਦਾ ਇਹੋ ਜਿਹੀਆਂ ਰੋਲ ਫਲੋਲੀਆਂ ਬੱਕਰੀ ਵੇਚ ਜਿੰਨੇ ਦੀ ਮਾਲ।
ਠੀਕ ਹੈ ਜੀ ਫਿਰ ਅੱਜ 31 ਦੀ ਠੀਕ ਹੈ।
ਚੱਲ ਠੀਕ ਆ ਫਿਰ, ਰਹਿਣ ਦੇ, ਨਾ ਲਾਈ ਫਿਰ ਰਹਿਣ ਦੇ, 1 ਰੁਪਈਆ ਵੀ ਨਾ ਲਾਈ।
ਨਹੀਂ ਯਾਰ, ਵੇਚ ਲਾਂਗੇ ਰਾਜੂ, ਵਿਕੂਗੀ ਬੱਕਰੀ ਜਾ ਯਾਰ, ਪੱਟ ਚੰਗੀ ਬਹੁਤ।
ਕਿੰਨੇ ਦੀ,
ਪੱਠ ਚੰਗੀ ਆ, ਵੇਚ
ਕੌਣ
ਕਿੰਨੇ ਦੀ?
ਲਾਂਗੇ।
ਨੇੜੇ ਲੱਗਣ ਦਾ ਯਾਰ, ਸਾਰੀਆਂ ਮੰਡੀਆਂ ਘੁੰਮਦੇ ਹੀ ਫਿਰਦੇ ਆ ਬਸ ਠੀਕ ਆ ਜਿਹੜੀ ਕੰਮ।
ਉਰਾ ਹੋ ਕੇ ਦੱਸ, ਉਰਾ ਹੋ ਕੇ ਦੱਸ ਦੇ, ਉਰਾ ਹੋ, ਉਰਾ ਹੋ, ਉਰਾ ਹੋ।
ਕੌਣ ਰਾਹ ਦੇਖਦਾ ਯਾਰ?
ਹਾਂ,
ਕਿੰਨੇ ਦੇ ਦੇ, ਗਰੀਬ ਹੈ ਓਏ।
35 ਤੋਂ ਹੋ ਗਈ।
ਤੇਰਾ ਅੱਜ ਮਾਲ ਵਿਕ ਰਿਹਾ ਦਵਾ ਦਵਾ, ਗਰੀਬ
ਉਹ ਤਾਂ ਵਿਕ ਰਿਹਾ, ਮੈਨੂੰ ਸਮਝ ਨਹੀਂ।
ਓਏ ਪੱਕਾ ਰੰਗ ਤੇ, ਓਏ ਪੱਕਾ ਰੰਗ ਤੇ ਉਹਦਾ ਗਰੀਬ ਨੂੰ ਕਰਕੇ ਦੇਈ ਜਾਂਦੇ ਆ।
ਬੰਦਾ ਹੈ ਉਹਨੇ।
ਉਹ ਕਨਾਲ ਲਈ ਬੈਠੇ ਬਾਹਰ ਮੂਰੇ।
40 ਦੀ ਕਰ ਦੇ ਫਿਰ, 40 ਦੀ ਕਰ ਦੇ ਬੱਕਰੀ।
40 ਚੂਲੀ ਦੀ ਨਹੀਂ ਵਿਕਦੀ।
ਇਹੋ ਜਿਹੀਆਂ ਪੱਠਾਂ ਨਹੀਂ, ਇਹੋ ਜਿਹੀਆਂ ਮੰਡੀ ਚ ਹੈਗੀਆਂ ਭਲਾ ਇਹਨੂੰ ਪਈ ਬੱਕਰੀ।
ਠੀਕ ਹੈ।
ਨਹੀਂ ਨਹੀਂ, ਠੀਕ ਹੈ
ਉਹ ਲੋਕ ਫਿਰ ਉਹਨਾਂ ਨੇ ਘਾਲ ਦੀ ਹੋਰ ਕਾਈ
ਜੀ।
ਲੈਂਤੀ ਨੂੰ ਉਹਨਾਂ ਨੂੰ ਘਾਲ ਦੀ ਮੈਂ।
ਦੰਦੀ ਕਿਵੇਂ ਆ?
ਦੰਦੀ ਫਰੈਸ਼ ਛੇ ਦੰਦ ਆ ਜੀ, ਪੱਠ ਆ ਜੀ।
8 ਦੰਦ ਪੂਰੇ ਕਰੀਬ।
ਹਾਂ, ਅੱਠ ਦੰਦ ਫਰੈਸ਼ ਹੈ ਜਮਾ।
ਠੀਕ ਹੈ ਜੀ ਰਾਜੂ।
ਦਾ 32,000 ਦੀ ਹੋ ਗਈ, ਦੇ ਦੇ।
ਨਹੀਂ ਨਹੀਂ ਰਾਜੂ, ਨਹੀਂ ਮੰਨੀ ਦੇ। ਮੈਨੂੰ ਲੱਗਿਆ 35,000 ਮੱਝੂ ਕਰਨ ਲੱਗ ਗਿਆ। ਜਾ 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 ਕੇ ਪੁੱਛ ਲੈ ਜਾ ਕੇ।
ਠੀਕ ਹੈ ਜੀ।
ਹਾਂ, ਫਿਰ ਫੜਾ ਸਾਈ ਨੂੰ
ਉਹ ਆਪਦੀ ਥਾਂ ਲਾ ਗਿਆ,
ਕਹਿ ਤੈਨੂੰ ਗੋਰਾਂ ਕਹਿ ਤੈਨੂੰ
ਫੜਾ ਦੇ।
ਇਹਨੇ ਘਰੇ ਰੱਖਣੀ ਆ ਵਿਚਾਰੇ ਨੇ।
ਨਹੀਂ ਨਹੀਂ, ਫਿਰ ਐਵੇਂ ਕੀ ਫਾਇਦਾ ਯਾਰ।
ਨਹੀਂ ਲਾ ਤੂੰ ਗਿਆ ਹੁਣੇ ਗੱਲ ਕਰ ਲੈ ਲੈ।
ਹੈ ਨਿਗਾਹ ਚ ਨੇ ਇਹ ਤਾਂ ਸਾਡੀ ਹੋਏ ਸਾਈ, ਤੇਰੀ ਗੱਲ ਹੈ,
ਨਹੀਂ ਨਹੀਂ, ਉਹ ਮੈਂ ਤਾਂ ਹੀ ਉਹ ਵਿਚਾਰੇ ਨਾ ਧੱਕਾ ਕਰ।
ਧੱਕਾ ਨਹੀਂ, ਰੁਪਏ ਬਹੁਤ ਲਾ
ਨਹੀਂ, ਮੈਂ ਵੀ ਆਖੀ ਜਾਣਾ ਯਾਰ, ਨਹੀਂ ਜਦੋਂ ਮਾਣ ਹੀ ਨਾ ਖੜੇ ਨਾ ਉਦੋਂ ਨਹੀਂ ਸਵਾਦ ਆਉਂਦਾ ਗੱਲ।
ਇਹ ਮਨ ਤਾਂ ਖੜ ਗਿਆ ਸੀ ਆਪਣਾ ਬਾਈ ਦੇ ਬਿਨਾਂ ਕਹੇ ਦੇ ਉੱਚੇ ਮਾਲ ਲਾ।
ਨਹੀਂ ਨਾ ਫਿਰ ਉੱਧਰ ਉਹਦੇ ਨੀ ਝਾਕ ਨਾ, ਤੂੰ ਘਰੇ ਖੜੀ ਤੁਰੀ ਫਿਰਦੀ ਸੋਹਣੀ ਲੱਗੂ ਘਰੇ, ਠੀਕ
ਬੱਚਾ ਕੀ ਲਾਇਆ ਬਈ ਯਾਰ।
ਤੇਰੀ ਹੈ ਸਾਈ ਬਈ। ਲਓ ਜੀ
ਫੜਾ ਦੇ, ਕੋਈ ਗੱਲ
ਠੀਕ ਹੈ, ਬੱਤੀ ਦਿੰਦੇ ਨਹੀਂ।
32 ਦੇ ਦੇ।
ਨਹੀਂ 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 ਨਹੀਂ,
ਚਲੋ ਠੀਕ ਹੈ ਜੀ।
ਹੁਣ ਕੀ ਕਰਾਂ ਯਾਰ?
ਕੀ ਕਰਨਾ, ਤੇਰੇ ਤੇ ਕਮੀਆਂ, ਉਹ ਤਾਂ ਬੱਕਰੀ ਲੈਂਦੇ ਆ।
50 ਬੱਕਰੀਆਂ ਚੋਂ ਭੈਣ ਚੋ।
ਮੈਂ ਪੱਲਿਓਂ ਪਾਦਾ, ਮੇਰੇ ਚ ਕਮੀਆਂ ਨੇ।
ਤੇਰੇ ਤੇ ਇਹ ਕਮੀਆਂ ਤੈਨੂੰ ਮੈਂ ਮੂੰਹ ਤੇ ਦੱਸ ਦਿਆਂ, ਉਹ ਆਂਦੇ 32 ਦੀ ਨਹੀਂ ਦਿੰਦਾ। ਤੂੰ ਆਖ ਨਹੀਂ ਦਿੰਦਾ, ਆਖ ਮੈਂ ਪਾਵਾਂ ਹੋਰ। ਆਹ ਗੱਲ ਕਰ, ਅਸੀਂ ਵੀ ਲੈਨੇ ਆ ਸੌਦੇ ਬਾਹਰ ਜਾ ਜਾ ਕੇ।
ਨਹੀਂ ਹੋਰ ਪਾਉਣੇ ਨਹੀਂ।
ਉਹ ਕਹਿੰਦਾ ਪੌਣੇ ਨਹੀਂ ਤਾਇਆ।
ਪਾਉਣੇ ਨਹੀਂ, ਸਾਈ ਫੜਾ ਦੇ ਉਹਨਾਂ ਨੂੰ।
ਸਾਈ ਤਾਂ ਕੀ ਪਤਾ ਮੈਂ ਉਹੀ ਰੱਖ ਲਾਂ ਉਹਨਾਂ ਤੋਂ।
ਰੱਖ ਲਾ।
ਉਹ ਯਾਰ ਮਾਲ ਲਗਾ ਹੁਣ ਕਰਾਉਣਾ ਯਾਰ, ਉਹਨਾਂ ਨੂੰ ਪਾ ਦੂੰਗਾ ਬੱਕਰੀ ਨੂੰ ਲਾ ਕੇ ਉਹਨੇ ਉਹ ਵੀ ਉਹ ਨਹੀਂ, ਉਹ ਲੈਂਦੇ ਬੱਕਰੀ ਪਾ
ਸਾਢੇ 32 ਦੀ ਦਿੰਨੇ, 33 ਦੀ ਦਿੰਨੇ, ਲੈ ਭਾਜਾ ਰੱਖ ਲੈ ਹੁਣ।
ਰੱਖ ਲੈ।
ਕਮਾਲ ਕਰਦਾ, ਗਰੀਬ ਨੂੰ ਤਾਂ ਬੱਕਰੀ ਨੀ ਦਿੱਤੀ।
ਉਹ ਵੇਚ ਦੂੰਗਾ ਮੈਂ, ਕੋਈ ਨਹੀਂ।
ਵੇਚ ਦੇ।
ਵੇਚਦੇ ਪਹਿਲਾਂ ਨਾ ਵੇਚੀਆਂ ਤਾਂ ਬਹੁਤੇ ਸਿਆਣੇ ਨੇ।
ਚੱਲ ਕੋਈ ਨਹੀਂ, ਫਿਰ ਹੁਣ ਲੜਦਾ ਕਿਉਂ ਯਾਰ?
ਤੇਰਾ ਤੇਰੇ ਕਰਕੇ ਦਾ ਵੇਚ ਦੇ।
ਤੂੰ ਇਹਨਾਂ ਬੋਲ ਸਾਡੇ ਵਿਚਾਲੇ, ਉਰੇ ਆ, ਧੱਕਾ ਮਾਰ ਕੇ ਦੇ ਤੂੰ ਸਾਡੇ ਵਿਚਾਲੇ ਨਾ ਬੋਲੀ।
ਉਹ ਭਰਾ ਦੇਖ।
ਦੇ ਬੱਕਰੀ ਨੂੰ ਕੁੜੀ ਚੋਦਾ ਬੌਲਾ। ਓਏ ਆ ਓਏ, ਦੇ ਇਹਨੂੰ 33,000 ਕੇ ਗਿਣ ਕੇ।
ਉਹ ਨਹੀਂ ਮੈਂ ਕਿਹਾ ਨਹੀਂ।
ਆ ਜਾ ਉਰਾਂ।
ਚੱਲ ਫੜ ਲਾ ਸਾਈ, ਐਵੇਂ ਤੈਨੂੰ ਧੱਕਾ ਦੇਣਾ।
ਕਿੰਨੇ ਦਾ?
ਨਹੀਂ ਨਹੀਂ, ਮੈਂ 40 ਤੋਂ ਨਹੀਂ ਘਟਿਆ ਇਹ 33 ਤੇ ਖੜਾ।
ਦੇ ਦੇ, ਨਾ ਨਾ, ਗਰੀਬ ਆਦਮੀ ਆ, ਦੇ ਦੇ।
ਨਹੀਂ ਨਹੀਂ ਯਾਰ
ਉਹ ਗਰੀਬ, ਉਹ ਕਿਹੜਾ ਆਪਾਂ ਨੂੰ ਜਾਣਦਾ ਨਹੀਂ, ਬੱਕਰੀ ਵੀ ਚੰਗੀ ਆ।
ਠੀਕ ਸੀ, ਹੁਣ ਇਹ ਤੋਂ ਬਾਅਦ ਤੁਹਾਡੀ ਹੈ।
ਰਾਜੂ ਜੀ।
ਓ ਯਾਰ ਬਈ ਲਾ ਕੇ ਲੱਗੇ ਪਏ।
ਘਰੇ ਰੱਖਣੀ ਆ, ਵਪਾਰੀ ਨਹੀਂ ਹੈਗਾ।
ਚੱਲ ਕੋਈ ਨਹੀਂ, ਮੈਨੂੰ ਪਤਾ ਘਟਦੇ ਆ ਪੈਸੇ ਬਾਲੇ ਕਾ।
ਹੈ।
ਹੋਰ ਦੁਬਾਰੇ ਕਿਹੜੇ ਲੈਂਦੇ ਆ ਦਵਾ ਦੇ।
ਨਹੀਂ ਨਹੀਂ, ਦੇ ਦਿਆਂਗੇ ਯਾਰ, ਅਸੀਂ ਘਰੇ ਹੀ ਵੇਚਦੇ, ਕਿਹੜਾ ਅੱਜ ਕੋਈ ਆਇਆ ਯਾਰ।
ਹਾਂ, ਉਧਰੋਂ ਬੁੰਨ ਵਾਲੇ ਪੱਕ
ਨਹੀਂ, ਮੈਂ ਤਾਂ ਬਾਈ ਜਾ ਕੇ ਆਇਆ।
ਨੀਲੇ ਮੁੱਕੇ ਵਾਲਾ ਲੈਂਦਾ ਬੱਕਰੀਆਂ ਦਾ ਘਾਹ ਲਾਉਣ ਦੇ ਬੱਕਰੀਆਂ ਦਾ।
ਹਾਂ,
ਉਧਰ ਚੱਟੀ ਵੀ ਉਹ ਵੀ ਯਾਰ ਲੈਣੀ ਲੋਕਾਂ ਦੇ 35 ਮਿੰਟ ਨੇ ਖਰਾਬ ਉਧਰ। ਹਾਂ, ਐ ਕਰ।
ਉਹ ਲਾਣੇਦਾਰ ਆ ਬੱਕਰੀ ਵੀ ਲੈਣੇ ਹੋ ਹੈ?
ਉਹ ਯਾਰ ਉਹਨਾਂ ਨਾਲ ਅੱਡ ਰਹਿ ਜੂਗੀ, ਗੱਲ ਯਾਰ।
ਹੋਈ ਆ ਗੱਲ। ਉਹ ਤਾਂ ਕਹਿੰਦੇ ਗੱਡੀ ਚ ਮਾਲ ਟੈਕ ਲੈਂਦੇ ਨੀ।
ਉਹ ਵਿਚਾਰੇ ਕੀ ਕਰਨੇ ਯਾਰ, ਤੂੰ ਉਹਨਾਂ ਨੂੰ ਦਵਾਈ ਜਾਣੀ ਹੈ ਸਾਰੀ, ਕੋਈ ਹੋਰ ਨੂੰ ਵੇਚ ਦਿਆਂਗੇ ਆਪਾਂ।
ਦੇ ਦੇ ਓਏ, ਦੇ ਦੇ।
ਨਹੀਂ ਕੋਈ ਨਹੀਂ, ਚੱਲ ਕਰ ਲਾਂਗੇ।
ਓਏ ਆ ਓਏ, ਬਸ ਹੁਣ ਨਮੇੜਦਾ ਮੈਂ ਇਹਦੇ ਨਾਲ। ਦੇਖੀ ਮੈਨੂੰ ਵੀ ਅੜੀ ਹੋ ਗਈ।
ਨਹੀਂ ਬਾਦੇ ਤੋਂ ਬਾਅਦ ਨਹੀਂ, ਨਹੀਂ
ਨਾ ਨਾ, ਦਵਾ ਦੇ, ਦਵਾ ਦੇ ਬਾਈ ਨੂੰ।
ਖੜ ਜਾ,
ਇਹ ਤੋਂ ਬਾਅਦ ਨਹੀਂ ਰਾਜੂ
ਨਹੀਂ ਰਹਿ ਕਰ
ਖੜ ਜਾ,
ਮਾਇਆ ਜਿਹੜੀ ਸਹੀ ਦੱਸਦਾ
ਲਾ ਬਣਾ, ਰਹਿ ਕਰ ਲਾ ਰਾਜੂ, ਨਹੀਂ।
ਹੈਲੋ,
ਤੇ ਨਹੀਂ ਜਾਇਜ਼ ਆ।
ਖੜ ਜਾ, ਮੜ ਜਾ। ਬਸ ਸਾਰਾ ਕੁਝ ਛੱਡ ਓਏ, ਛੱਡ
ਉਹ ਨਹੀਂ।
ਠੀਕ ਹੈ ਜੀ।
ਦੇ ਦੇ, ਗਰੀਬ ਆਦਮੀ।
ਨਹੀਂ ਯਾਰ, ਨਹੀਂ ਨਹੀਂ।
ਲਿਖਿਆਈ ਵੀ ਤੂੰ ਕਰਾ ਦੇ। ਪੂਰੀ 34 ਦੀ ਨਿਬੜ ਗਈ।
ਕਿੰਨੇ ਦੀ?
34 ਦੀ ਬਸ।
ਉਹ ਨਹੀਂ ਯਾਰ, 35,000 ਦਾ ਮੈਂ ਉਹ ਲਾਈ ਜਾਂਦਾ ਬੱਬੂ, ਐਵੇਂ ਮਾਰੀ ਜਾਂਦਾ ਫਿਰ ਉਹੀ ਗੱਲ ਅੱਜ ਤੈਨੂੰ ਦੱਸਿਆ।
ਨਾ ਬਸ ਬਸ ਦੇ ਦੇ। ਉਹ ਛੱਡ ਬੱਬੂ ਦੀ ਗੱਲ, ਬੱਬੂ
ਨਹੀਂ ਨਹੀਂ ਨਹੀਂ,
ਉਹ ਚੱਲ ਦੇ ਦੇ ਬਾਈ
ਆਪਦੀ ਦੇ ਦੇ ਓਏ।
38 ਦੀ ਬੱਕਰੀ ਲੈ ਜਾ, ਉਹ 38 ਦੀ ਲੈ ਜਾ, ਤੇਰਾ
ਹੈ।
ਨਾ ਮੈਂ ਨੀ।
ਮਾਣ।
ਦੇ ਦੇ, ਦੇ ਦੇ। ਉਹਦੇ ਝੋਲੀ ਚ ਰੱਸਾ ਪਾ ਦੇ, ਉਹਦੇ ਝੋਲੀ ਚ ਰੱਸਾ ਪਾ ਦੇ, ਪਾ ਦੇ, ਪਾ ਦੇ, ਪਾ ਦੇ ਉਹਨਾਂ।
ਨਹੀਂ ਬਾਈ, ਲੱਗ ਗਿਆ ਯਾਰ, ਕੁਛ ਨਹੀਂ ਭਾਜਾ, ਪਾਸੇ ਹੋ ਗਿਆ ਜਾਂ ਪਾਸੇ ਹੋ ਕੇ ਲਾ ਕੇ ਪੁੱਛ। ਉਹ ਨਹੀਂ ਪਾ ਦੇਂਗੇ ਮੈਂ।
ਕੀ ਰਹਿ ਗਿਆ ਰਾਜੂ ਹੁਣ? ਕਿਉਂ
ਛੱਡ ਬਸ, ਹੋ ਗਏ, ਨਿਬੜ ਗਏ, ਨਿਬੜ ਗਏ।
34 ਦੀ, 38 ਦੀ।
ਨਾ ਓਏ ਅੜੀ ਨਾ ਕਰ, ਉਹ ਪਾਲੀ ਬੰਦਾ ਉਹ।
ਉਹ ਨਹੀਂ, 35 ਲੱਗਿਆ। ਮੇਰੀ ਗੱਲ ਸੁਣਾ, 35 ਲੱਗਿਆ ਫਿਰ ਮੈਂ ਕੀ ਪਤਾ ਪੱਠਾਂ ਚੰਗੀਆਂ ਯਾਰ ਬਾਈ, ਚੰਗੀ ਚੀਜ਼ ਤੇ ਹੜਨਾ ਪੈਂਦਾ ਯਾਰ।
ਨਾ ਮੈਂ ਤਾਂ 1 ਰੁਪਿਆ ਨਹੀਂ, ਹੁਣ ਤਾਂ 1 ਰੁਪਿਆ ਨਹੀਂ ਦਵਾਉਂਦਾ।
ਉਹਦਾ ਠੀਕ।
ਦੇ ਦੇ, ਦੇ ਦੇ, ਕੁਛ ਨਹੀਂ ਹੁੰਦਾ।
ਨਹੀਂ ਨਹੀਂ ਨਹੀਂ, ਫਿਰ ਮੈਂ
ਉਹ ਚੱਲ ਦੇ ਦੇ, ਗਰੀਬ ਬੰਦੇ ਦਾ ਕੋਈ
ਓਏ ਗਰੀਬ ਵੇ,
ਉਹ ਯਾਰ ਲੱਗ ਗਿਆ ਪੈਸੇ ਯਾਰ, ਜੇ ਨਾ ਲੱਗ ਜੇ ਨਾ ਲੱਗ ਗਿਆ ਨਾ ਫਿਰ ਮੈਂ ਕਰ ਦਿੰਦਾ ਮਾਣ।
ਫਰਕ ਨਹੀਂ ਪੈਂਦਾ ਹੁੰਦਾ। 1500 ਨਾਲ ਕੋਈ ਗੱਲ ਨਹੀਂ। ਜਿਹੜਾ ਬੰਦਾ ਦੁੱਧ ਪੀਣੀਆਂ ਬੰਦਾ ਨਾ
ਉਹ ਨਹੀਂ, 35 ਲੱਗ ਗਿਆ ਯਾਰ, ਦੋ ਤਿੰਨ ਘਰ ਲਾ ਕੇ, ਦੋ ਤਿੰਨ ਘਰ
ਉਹ ਕੀ ਬੱਕਰੀਆਂ ਵਾਲੇ ਨਹੀਂ ਹਨਾ,
ਉਹ ਲਾ ਕੇ ਫਿਰ ਤੂੰ
ਉਹ ਕੋਈ ਨਾ ਦੇ
ਗਾਂ ਵਰਗੀਆਂ ਬੱਕਰੀਆਂ ਨੇ ਉਹਨਾਂ ਲਵੇ,
ਛੱਡ ਦੇ ਯਾਰ।
ਛੱਡ ਦੇ ਫਿਰ।
ਕੱਚੇ ਉਹ ਵੀ ਨਹੀਂ ਹੈ।
ਕੱਚੇ ਨਹੀਂ ਹੈਗੇ ਬੰਦੇ, ਦੇ ਦੇ।
ਉਹ ਮੈਨੂੰ ਪਤਾ ਯਾਰ, ਲੈ ਉਹੀ ਗੱਲ।
ਦੇ ਦੇ ਰੰਗ।
ਦੇ ਦੇ।
ਨਹੀਂ।
ਜਾਂ 34.5 ਦੀ ਹੋ ਗਈ। ਬਸ ਛੱਡ ਦੇ।
ਚੱਲ
ਆ ਰਹਿਣ ਦੇ ਯਾਰ।
ਛੱਡ ਦੇ, ਛੱਡ ਦੇ ਹੁਣ।
ਯਾਰ ਠੀਕ ਆ ਹੁਣ ਤਾਂ।
ਉਹ ਛੱਡ ਦੇ, ਛੱਡ ਦੇ,
ਲੈ ਓਏ, ਓਏ ਲੈ, 34.5 ਦੀ ਨਿਬੜ ਗਈ।
ਉਹ ਲੈ ਫੜ ਯਾਰ, ਲੈ ਜਾ ਯਾਰ, 34.5 ਦੀ ਕਰ ਦੇ।
ਚੱਲ ਹੈ।
ਨਹੀਂ, ਪੂਰੇ 34 ਰਾਜੂ, ਪੂਰੇ 34।
ਉਰੇ ਫੜਾ ਕਹਾਣੀ ਯਾਰ।
ਓ ਯਾਰ ਹੁਣ 500 ਨਾ ਬਾਈ।
ਛੱਡ ਦੇ, ਛੱਡ ਦੇ, ਤੁਸੀਂ ਛੱਡ ਦੇ ਯਾਰ,
ਉਹ ਨਹੀਂ ਯਾਰ, 35 ਦੀ ਵੀ ਨੀ ਦੇਣੀ ਯਾਰ, ਛੱਡ ਪਰੇ ਤੂੰ।
ਉਹ 500 ਨਾ
ਉਹ ਛੱਡ ਦੇ ਯਾਰ।
ਓ ਲੈ ਜਾ 34 ਦੀ, ਉਹ ਲੈ ਜਾ 34 ਦੀ, ਉਹ ਲੈ ਜਾ।
ਪੈਂਦਾ।
ਉਹ ਨਹੀਂ ਯਾਰ, ਨਹੀਂ ਯਾਰ, ਕਿਉਂ ਮਾਰੀ ਜਾਂਦਾ
ਓਹੋ,
ਉਹ ਲੈ ਯਾਰ, ਨਹੀਂ।
ਐਵੇਂ? ਮੈਂ 500 ਛੱਡਤਾ ਹੁਣ, ਮੁੰਡਾ ਨਾ ਚੱਕ ਬਾਈ ਯਾਰ, ਮੈਂ 35 ਦੀ ਵੀ ਨੀ ਦੇਣੀ, ਮੈਂ ਦੇ ਦੂੰਗਾ ਉਹਨੂੰ ਆਵਾਜ਼ ਮਾਰ ਕੇ।
ਚੱਲ ਬਾਜ ਮਾਰ ਲੈਣ ਰਾਜੂ ਯਾਰ।
ਹਾਂ।
ਉਹ ਕੰਜ ਦਿਆ, ਕਿੱਡੀ ਕੁ ਗੱਲ ਹੈ।
ਚੱਲ ਕੋਈ ਨਾ ਯਾਰ।
ਓ ਯਾਰ ਕਿੱਡੀ ਨਹੀਂ, ਮੈਂ ਤਾਂ ਮਾਨ 500 ਰੱਖਿਆ।
ਕੋਈ ਨਾ, ਹਾਕ ਮਾਰ ਲੈ ਰਾਜੂ, ਕੋਈ ਨਾ ਰਾਜੂ ਯਾਰ।
ਓਏ ਮਾਨ ਕਰੇ ਤਾਂ ਤੂੰ ਹੀ ਚੌੜਾ ਹੋ ਗਿਆ।
ਹਾਂ।
ਗਰੀਬ ਆਦਮੀ ਹੈ ਵਿਚਾਰਾ, ਦੇ ਦੇ।
ਓਏ ਕੋਈ ਨਾ, ਕੋਈ ਨਾ।
ਉਹ ਬਾਈ ਮੈਂ ਇਹਨੂੰ ਮਾਨ ਹੀ ਰੱਖਿਆ ਫਿਰ ਉਹ ਨਾ ਮੈਂ 34.5 ਦੀ।
ਚੱਲ ਕੋਈ ਨਾ।
ਉਹ ਦੁੱਧ ਪੀਣ ਨੂੰ ਲੈਂਦਾ ਹੈ।
ਓਏ ਕੋਈ ਨਾ, ਮਾਰ ਲੈ।
ਉਹ ਲੈਂਦਾ ਪੱਠ ਵੀ ਚੰਗੀ।
ਲਿਖਿਆ ਹੀ ਆਪੋ ਦੀ ਕਰਾ ਲੈਣਗੇ।
ਉਹ ਯਾਰ ਉਹ ਤਾਂ ਠੀਕ ਹੈ, ਲਿਖਾਈ ਦੀ ਗੱਲ।
ਉਹ ਲਿਖਾਈ ਕਰਾ ਕੇ ਤਾਂ ਫਿਰ ਕੁਛ ਵੀ ਨਹੀਂ, ਫਿਰ ਤਾਂ ਕੋਈ ਗੱਲ ਹੀ ਨਹੀਂ ਯਾਰ ਬਾਈ।
ਚੱਲ ਹੋਰ ਦੇਖ ਲੈ ਫਿਰ।
ਵੇਖ ਲੈ, ਵੇਖ ਲੈ।
ਲਿਖਾਈ ਕਰਾ ਕੇ ਕਿਹੜਾ ਉਹ ਹੁੰਦਾਗਾ।
ਓਏ ਹੋ ਗਈ ਸੀ, ਉਹਨੇ ਤਾਂ ਜੱਬ ਪਾਇਆ ਵਿੱਚ ਥੋੜਾ ਜਿਹਾ, ਉਹ ਵੀ ਦੂਜੇ ਨੂੰ ਚੱਲ ਗਿਆ। ਆਹੋ, ਵੀ ਚੱਲ
ਕੌਣ?
ਚੱਲ 5-400 ਨਾਲ ਦਾ ਕੀ ਹੈ।
ਸੌਦਾ ਤਾਂ ਹੋ ਹੀ ਗਿਆ। ਉਹ ਮੁੰਡਾ ਹੀ, ਤੂੰ ਤਾਂ ਕਰਤੀ। ਚੱਲ ਇੱਕ ਗੱਲ ਆਪਾਂ ਮਾਨ ਸਮਝ ਗਏ ਸੀ, ਗੱਲ ਤਾਂ ਕੁਛ ਵੀ ਨਹੀਂ ਫਿਰ।
ਓਏ ਕਿੱਡੀ ਕੁ ਗੱਲ ਹੈ, 34.5 ਦੀ ਮਹਿੰਗੀ ਨਹੀਂ ਹੈਗੀ ਕੋਈ, ਬੱਕਰੀ ਗੈਂ
ਦੋ ਤਿੰਨ
ਉਹ
ਵਰਗੀ ਹੈ।
ਮੇਮਣੇ ਦੇ ਦੇ।
ਸਾਰੇ ਬੰਦੇ ਨਹੀਂ, ਉਹ ਤੂੰ ਵੀ ਆਖਣ ਲੱਗ ਪਿਆ।
ਹੈਂ?